ਗੱਲ ਕੌੜੀ ਹੈ ਪਰ ਸੱਚ ਹੈ। ਨੰਬਰ 1, ਇੱਕ ਮਰਦ ਦੀ ਸੁਲਝੀ ਹੋਈ ਦ੍ਰਿਸ਼ਟੀ ਔਰਤ ਨੂੰ ਕਈ ਉਲਝਣਾਂ ਚੋਂ ਉਬਾਰ ਲੈਂਦੀ ਹੈ। ਨੰਬਰ 2, ਗੁਆਂਢੀਆਂ ਨਾਲ ਆਪਣਾ ਰਿਸ਼ਤਾ ਖਰਾਬ ਨਾ ਕਰੋ। ਲੜਕੀ ਵਾਲੇ ਤੁਹਾਡੇ ਬਾਰੇ ਜਾਣਕਾਰੀ ਇਹਨਾਂ ਤੋਂ ਹੀ ਲੈਂਦੇ ਹਨ। ਨੰਬਰ 3, ਕੌੜਾ ਹੈ ਪਰ ਸੱਚ ਹੈ। ਕੁਝ ਘਰਾਂ ਦੀਆਂ ਬੱਚੀਆਂ ਸਿੱਧੇ ਔਰਤ ਬਣ ਜਾਂਦੀਆਂ ਹਨ, ਲੜਕੀਆਂ ਨਹੀਂ ਬਣ ਸਕਦੀਆਂ। ਨੰਬਰ 4, ਜਿਨ੍ਹਾਂ ਲੋਕਾਂ ਦੇ ਹੱਥ 'ਚ ਤਾਕਤ ਹੁੰਦੀ ਹੈ, ਉਹਨਾਂ ਲੋਕਾਂ ਦੇ ਦਿਲ 'ਚ ਰਹਿਮ ਨਹੀਂ ਹੁੰਦਾ। ਨੰਬਰ 5, ਕੌੜਾ ਸੱਚ, ਲੜਕੀਆਂ ਨੂੰ ਇਮਾਨਦਾਰ ਪਿਤਾ ਨਿਕੰਮਾ ਲੱਗਦਾ ਹੈ। ਨੰਬਰ 6, ਔਰਤ ਨਿਭਾਉਣ ਤੇ ਆਵੇ ਤਾਂ ਸ਼ਰਾਬੀ ਨਾਲ ਵੀ ਘਰ ਵਸਾਵੇ ਤੇ ਜੇਕਰ ਛੱਡਣ ਤੇ ਆਵੇ ਤਾਂ ਟਾਟਾ ਅੰਬਾਨੀ ਨੂੰ ਠੋਕਰ ਮਾਰ ਆਵੇ। ਨੰਬਰ 7, ਵੱਡਾ ਆਦਮੀ ਉਹ ਹੁੰਦਾ ਹੈ ਜੋ ਆਪਣੇ ਕੋਲ ਬੈਠੇ ਇਨਸਾਨ ਨੂੰ ਛੋਟਾ ਮਹਿਸੂਸ ਨਾ ਹੋਣ ਦੇਵੇ। ਨੰਬਰ 8, ਜੋ ਕਦੇ ਰੋ ਨਹੀਂ ਸਕਦਾ ਉਹ ਪਿਆਰ ਨਹੀਂ ਕਰ ਸਕਦਾ। ਰੋਣਾ ਤੇ ਪਿਆਰ ਦੋਵੇਂ ਇੱਕ ਹੀ ਸਰੋਤ ਚੋਂ ਨਿਕਲਦੇ ਹਨ। ਨੰਬਰ 9, ਜੂਤੇ ਤੇ ਲੋਕ ਜੇਕਰ ਤੁਹਾਨੂੰ ਤਕਲੀਫ ਦੇ ਰਹੇ ਹਨ ਤਾਂ ਉਹ ਤੁਹਾਡੇ ਨਾਪ ਦੇ ਨਹੀਂ ਹਨ। ਨੰਬਰ 10, ਜਿਸ ਬੰਦੇ ਨੂੰ ਦਿਨ ਦੀ ਭਰਪੇਟ ਰੋਟੀ ਨਹੀਂ ਮਿਲਦੀ, ਉਸ ਲਈ ਇੱਜ਼ਤ ਤੇ ਮਰਿਆਦਾ ਸਭ ਢੋਂਗ ਹੈ। ਨੰਬਰ 11, ਮਾਨਵ ਜਾਤੀ ਦੇ ਹੋਣ ਦੇ ਬਾਵਜੂਦ ਮਾਨਵ ਮਾਨਵ ਤੋਂ ਪੁੱਛਦਾ ਹੈ, ਤੁਸੀਂ ਕਿਹੜੀ ਜਾਤੀ ਦੇ ਹੋ? ਮਾਨਵ ਨੂੰ ਮਾਨਵ ਨਹੀਂ ਦਿਸਦਾ। ਨੰਬਰ 12, ਕੌੜਾ ਸੱਚ, ਬਿਨਾਂ ਪੈਸੇ ਵਾਲੇ ਇਨਸਾਨ ਦੀ ਹਰ ਜਗ੍ਹਾ ਕਮਰ ਤੋੜੀ ਜਾਂਦੀ ਹੈ। ਨੰਬਰ 13, ਆਤਮਾ ਤੁਹਾਡੀ ਹੈ, ਸਰੀਰ ਕੁਦਰਤ ਦਾ ਹੈ ਤੇ ਮਨ ਸਮਾਜ ਦਾ ਹੈ। ਨੰਬਰ 14, ਦੁਆਪਰ ਤੇ ਤ੍ਰੇਤਾ ਯੁੱਗ 'ਚ ਜਿਨ੍ਹਾਂ ਨੂੰ ਮਾਇਆਵੀ ਰਾਖਸ਼ ਕਹਿੰਦੇ ਸਨ, ਕਲਯੁੱਗ 'ਚ ਉਹਨਾਂ ਨੂੰ ਰਿਸ਼ਤੇਦਾਰ ਕਹਿੰਦੇ ਹਨ। ਗੱਲ ਕੌੜੀ ਲੱਗੇਗੀ ਪਰ ਸੱਚ ਹੈ। ਨੰਬਰ 15, ਜ਼ਿੰਦਗੀ ਦੀ ਇੰਨੀ ਵਾਟ ਲੱਗੀ ਪਈ ਹੈ ਕਿ ਕੁੱਤਾ ਵੀ ਭੌਂਕ ਕੇ ਜਾਵੇ ਤਾਂ ਲੱਗਦਾ ਹੈ ਕਿ ਨਸੀਹਤ ਦੇ ਕੇ ਗਿਆ ਹੈ।
ਨੰਬਰ 16, ਮਾੜਾ ਸਮਾਂ ਦੁਨੀਆ ਦਾ ਸਭ ਤੋਂ ਵੱਡਾ ਜਾਦੂਗਰ ਹੈ, ਜੋ ਇੱਕ ਪਲ 'ਚ ਤੁਹਾਡੇ ਚਾਹਣ ਵਾਲਿਆਂ ਦੇ ਚਿਹਰੇ ਤੋਂ ਨਕਾਬ ਹਟਾਉਂਦਾ ਹੈ। ਨੰਬਰ 17, ਸਮਾਂ ਗੂੰਗਾ ਨਹੀਂ, ਬਸ ਮੌਨ ਹੈ। ਸਮੇਂ ਤੇ ਦੱਸਦਾ ਹੈ ਕਿਸ ਦਾ ਕੌਣ ਹੈ। ਨੰਬਰ 18, ਬੁਰਾ ਸਮਾਂ ਵੀ ਕਮਾਲ ਦਾ ਹੈ, ਜੀ ਜੀ ਕਰਨ ਵਾਲੇ ਵੀ ਤੂੰ ਤੂੰ ਕਰਨ ਲੱਗਦੇ ਹਨ। ਨੰਬਰ 19, ਵੱਡੀ ਜਿੱਤ ਹਾਸਲ ਕਰਨੀ ਹੈ ਤਾਂ ਛੋਟੀ ਮੋਟੀ ਹਾਰ ਤੋਂ ਕੀ ਡਰਨਾ। ਨੰਬਰ 20, ਔਰਤ ਖੁਦ ਇੱਕ ਬਹੁਤ ਵੱਡੀ ਤਾਕਤ ਹੈ, ਐਨੀ ਵੱਡੀ ਕਿ ਮਰਦ ਪੈਦਾ ਕਰਦੀ ਹੈ। ਨੰਬਰ 21, ਘਟੀਆ ਲੋਕਾਂ ਦੀ ਸਭ ਤੋਂ ਵੱਡੀ ਪਹਿਚਾਣ ਹੈ ਕਿ ਉਹਨਾਂ ਨੂੰ ਜਿੰਨੀ ਇੱਜ਼ਤ ਦਿਓਗੇ, ਉਹ ਤੁਹਾਨੂੰ ਉਨੀ ਹੀ ਤਕਲੀਫ ਦੇਣਗੇ। ਨੰਬਰ 22, ਰਾਤ 'ਚ ਹੋਇਆ ਝਗੜਾ ਸਵੇਰੇ ਭੁੱਲ ਜਾਣ ਵਾਲੇ ਰਿਸ਼ਤੇ ਜ਼ਿੰਦਗੀ ਭਰ ਟਿਕੇ ਰਹਿੰਦੇ ਹਨ, ਕਿਉਂਕਿ ਉੱਥੇ ਦੋਵਾਂ 'ਚ ਹੀ ਈਗੋ ਨਹੀਂ ਹੁੰਦੀ। ਨੰਬਰ 23, ਦੁਨੀਆ ਡਰਦੀ ਹੈ ਉਹਨਾਂ ਔਰਤਾਂ ਤੋਂ ਜਨਾਬ, ਜੋ ਦੁਨੀਆ ਤੋਂ ਨਹੀਂ ਡਰਦੀਆਂ। ਨੰਬਰ 24, ਅਹੁਦੇ ਦਾ ਹੰਕਾਰ ਇਨਸਾਨ ਨੂੰ ਹੇਠਾਂ ਡੇਗ ਦਿੰਦਾ ਹੈ। ਨੰਬਰ 25, ਭਰੋਸਾ ਕੋਈ ਇੱਕ ਤੋੜਦਾ ਹੈ, ਪਰ ਨਫ਼ਰਤ ਪੂਰੀ ਦੁਨੀਆ ਨਾਲ ਹੋ ਜਾਂਦੀ ਹੈ। ਨੰਬਰ 26, ਪਰੇਸ਼ਾਨ ਨਾ ਹੋਇਆ ਕਰੋ ਸਾਰਿਆਂ ਦੀਆਂ ਗੱਲਾਂ ਤੋਂ, ਕੁਝ ਲੋਕ ਪੈਦਾ ਹੀ ਬਕਵਾਸ ਕਰਨ ਲਈ ਹੁੰਦੇ ਹਨ। ਨੰਬਰ 27, ਕਰਮ ਕਹਿੰਦਾ ਹੈ ਕਿ ਹਮੇਸ਼ਾ ਤਿਆਰ ਰਹੋ ਇਕੱਲੇ ਰਹਿਣ ਲਈ, ਕਿਉਂਕਿ ਕੁਝ ਲੋਕ ਅਚਾਨਕ ਬਦਲ ਜਾਂਦੇ ਹਨ। ਅੱਜ ਤੁਸੀਂ ਜਿਨ੍ਹਾਂ ਲਈ ਮਹੱਤਵਪੂਰਨ ਹੋ, ਕੱਲ੍ਹ ਉਹਨਾਂ ਲਈ ਤੁਹਾਡੀ ਕੋਈ ਕੀਮਤ ਨਹੀਂ ਹੋਵੇਗੀ। ਨੰਬਰ 28, ਕੌੜਾ ਸੱਚ, ਜਾਤੀ ਦੇਖ ਕੇ ਪਾਣੀ ਪੀਣ ਵਾਲੇ ਲੋਕ ਖੂਨ ਦੀ ਬੋਤਲ ਕਿਸੇ ਤੋਂ ਵੀ ਲੈ ਲੈਂਦੇ ਹਨ। ਨੰਬਰ 29, ਤੁਹਾਡੀ ਬੁਰਾਈ ਉਹੀ ਕਰੇਗਾ ਜਿਸ ਦੀ ਤੁਸੀਂ ਭਲਾਈ ਕੀਤੀ ਹੋਵੇਗੀ। ਨੰਬਰ 30, ਯਾਦ ਰੱਖਣਾ ਸਾਹਿਬ, ਵਕਤ ਕਦੇ ਸਬੂਤ ਜਾਂ ਗਵਾਹ ਨਹੀਂ ਮੰਗਦਾ, ਉਹ ਤਾਂ ਸਿੱਧਾ ਸਜ਼ਾ ਹੀ ਸੁਣਾਉਂਦਾ ਹੈ। ਨੰਬਰ 31, ਖੁਦ ਨੂੰ ਪੜ੍ਹਿਆ ਲਿਖਿਆ ਸਮਝ ਕੇ ਈਸ਼ਵਰ ਨੂੰ ਭੁੱਲਣ ਦੀ ਗਲਤੀ ਨਾ ਕਰੋ, ਕਿਉਂਕਿ ਕਾਲ ਕਰਮ ਦੇਖਦਾ ਹੈ, ਡਿਗਰੀ ਨਹੀਂ। ਨੰਬਰ 32, ਚਿਹਰੇ ਤੋਂ ਸਾਫ਼ ਦਿਸਣ ਵਾਲੇ ਲੋਕ ਵੀ ਦਿਲ ਦੇ ਝੂਠੇ ਹੁੰਦੇ ਹਨ, ਕਿਉਂਕਿ ਗੁਲਾਬ ਦਾ ਫੁੱਲ ਵੀ ਕਿੰਨਾ ਸੋਹਣਾ ਹੁੰਦਾ ਹੈ, ਪਰ ਉਸ 'ਤੇ ਵੀ ਕੰਡੇ ਹੁੰਦੇ ਹਨ। ਨੰਬਰ 33, ਵਕਤ ਦੇ ਇੱਕ ਥਪੇੜੇ ਦੀ ਦੇਰ ਹੈ ਸਾਹਿਬ, ਮੇਰੀ ਗਰੀਬੀ ਵੀ ਕੀ, ਤੇਰੀ ਅਮੀਰੀ ਵੀ ਕੀ। ਨੰਬਰ 34, ਬਿਹਤਰੀਨ ਇਨਸਾਨ ਤਾਂ ਆਪਣੇ ਅਮਲ ਤੋਂ ਪਹਿਚਾਨਿਆ ਜਾਂਦਾ ਹੈ, ਨਹੀਂ ਤਾਂ ਚੰਗੀ ਗੱਲ ਤਾਂ ਬੁਰੇ ਲੋਕ ਵੀ ਕਰਦੇ ਹਨ। ਨੰਬਰ 34, ਪਾਣੀ ਦਾ ਸਵਾਦ ਤਦ ਲਿਆ ਜਾਂਦਾ ਹੈ ਜਦੋਂ ਤੁਸੀਂ ਪਿਆਸੇ ਹੁੰਦੇ ਹੋ। ਠੀਕ ਉਸੇ ਤਰ੍ਹਾਂ ਇੱਕ ਸੱਚੇ ਇਨਸਾਨ ਦੇ ਪਿਆਰ ਤੇ ਮਹੱਤਵ ਦਾ ਪਤਾ ਉਦੋਂ ਲੱਗਦਾ ਹੈ ਜਦੋਂ ਤੁਸੀਂ ਇਕੱਲੇ ਹੁੰਦੇ ਹੋ। ਨੰਬਰ 35, ਖੰਭ ਪੰਛੀ ਤੇ ਹੀ ਚੰਗੇ ਲੱਗਦੇ ਨੇ ਸਾਹਿਬ, ਇਨਸਾਨ ਤੇ ਲੱਗ ਜਾਣ ਤਾਂ ਬਰਬਾਦੀ ਸ਼ੁਰੂ ਹੋ ਜਾਂਦੀ ਹੈ। ਕੁਝ ਲੋਕ ਵੀਡੀਓ ਨੂੰ ਇਗਨੋਰ ਕਰ ਦਿੰਦੇ ਹਨ ਤੇ ਆਪਣੀ ਜ਼ਿੰਦਗੀ ਨਾਲ ਜੁੜੀਆਂ ਚੰਗੀਆਂ ਜਾਣਕਾਰੀਆਂ ਛੱਡ ਦਿੰਦੇ ਹਨ। ਤੁਹਾਡੇ ਅੱਗੇ ਪ੍ਰਾਰਥਨਾ ਹੈ, ਮੇਰਾ ਉਤਸ਼ਾਹ ਵਧਾਉਣ ਲਈ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰੋ ਤੇ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਧੰਨਵਾਦ।